ਜੋ ਬਜ਼ੁਰਗ ਜਿਨ੍ਹਾਂ ਨੂੰ ਬੱਚੇ ਨਹੀਂ ਸੰਭਾਲਦੇ, ਘਰੋਂ ਬਾਹਰ ਕੱਢ ਦਿੰਦੇ ਨੇ, ਉਹਨਾਂ ਨੂੰ ਅਸੀਂ ਸਹਾਰਾ ਦਿੰਦੇ ਹਾਂ।
ਜੀ, ਇਹ ਕੋਈ ਪਾਰਟਿਕੂਲਰ ਕੈਟਾਗਰੀ ਦੇ ਨੇ? ਕਿਸੇ ਦੇ ਜਵਾਕ ਬਾਹਰ ਨੇ ਜਾਂ ਕੋਈ ਬਿਮਾਰ ਹੈ ਜਾਂ ਕਿਸੇ ਦਾ ਜਵਾਕ ਨਹੀਂ ਹੈ, ਇਹ ਕਿਹੜੇ ਲੋਕ ਨੇ?
ਥਰਡ ਜੈਂਟਲਮੈਨ ਦਾ ਇੱਕ ਬੇਟਾ ਸੀ RBI 'ਚ, ਹੀ ਡਾਈਡ ਰੀਸੈਂਟਲੀ, ਉਹ ਪੈਸੇ ਭੇਜਦਾ ਹੁੰਦਾ ਸੀ।
ਅੱਛਾ ਜੀ।
ਤੇ ਹੁਣ ਜਿਹੜੀ ਬਹੂ ਹੈਗੀ, ਨੂੰਹ ਹੈ ਨਾ, ਉਹ ਪੈਸਾ ਭੇਜਦੀ ਹੈਗੀ ਉਹਦੇ ਬਾਰੇ 'ਚ।
ਅੱਛਾ ਜੀ।
ਉੱਥੇ ਅਸੀਂ ਜੋ ਨੀਡੀ ਬੱਚੇ ਨੇ, but who are brilliant, scoring more than 70%, ਉਹਨਾਂ ਬੱਚਿਆਂ ਨੂੰ ਅਸੀਂ ਹਰ ਸਾਲ ਵਜ਼ੀਫਾ ਪ੍ਰਦਾਨ ਕਰਦੇ ਹੈਗੇ। ਹਾਲਾਂਕਿ ਇਹ ਸਰਕਾਰ ਦਾ ਕੰਮ ਹੈ, ਪਰ ਅਸੀਂ ਵੀ ਉਸ ਦੀ ਕੁਛ ਨਾ ਕੁਛ ਯੋਗਦਾਨ ਪਾਈ ਜਾ ਰਹੇ ਹਾਂ।
ਪਰ ਲੋਕਾਂ ਦਾ ਫੇਰ ਵੀ if buts ਰਹਿੰਦੇ ਆ ਇਸ ਚੀਜ਼ ਨੂੰ ਲੈ ਕੇ, NGOs ਨੂੰ ਲੈ ਕੇ, ਵੀ ਉਹਨਾਂ ਨੂੰ ਲੱਗਦਾ ਵੀ ਸ਼ਾਇਦ ਸਾਡਾ ਪੈਸਾ ਗਲਤ ਜਗ੍ਹਾ ਨਾ ਚੱਲ ਜਾਏ।
ਇਹ ਉਹਨਾਂ ਨੂੰ ਕੌਨਫੀਡੈਂਸ ਹੈ ਕਿ ਬੰਦੇ ਇਮਾਨਦਾਰ ਨੇ। ਇਹ ਪੈਸਾ ਗਲਤ ਜਗ੍ਹਾ ਨਹੀਂ ਜਾਏਗਾ, ਅਦਰਵਾਈਜ਼ ਪੈਸਾ ਨਹੀਂ ਆਏਗਾ ਤੁਹਾਨੂੰ ਕਦੇ ਵੀ।
ਜੀ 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 ਸਤਿ ਸ਼੍ਰੀ ਅਕਾਲ ਜੀ, ਡਾਕ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸੋ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਕਿਰਤ ਕਮਾਈ ਕਰਨ ਵਾਲੇ ਇਨਸਾਨ ਤੇ ਰੱਬ ਦੀ ਰਹਿਮਤ ਹੁੰਦੀ ਹੈ। ਸੋ ਇਹੋ ਜਿਹੀ ਕਿਰਤ ਕਮਾਈ ਕਰਨ ਵਾਲੀ ਸ਼ਖਸੀਅਤ ਮੇਰੇ ਨਾਲ ਮੌਜੂਦ ਨੇ, ਡਾਕਟਰ ਸੈਣੀ ਜੀ। ਆਪਣਾ ਘਰ ਬਾਰੇ ਗੱਲ ਕਰਾਂਗੇ। ਆਪਣਾ ਘਰ ਦੀ ਡੈਫੀਨੇਸ਼ਨ ਹਰ ਕਿਸੇ ਲਈ ਵੱਖ-ਵੱਖ ਹੈ। ਸੋ ਇਹ ਕਿਸ ਆਪਣੇ ਘਰ ਦੀ ਗੱਲ ਕਰ ਰਹੇ ਹਾਂ? ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਡਮ।
ਕਿਵੇਂ ਹੋ ਸਰ ਤੁਸੀਂ?
ਚੜ੍ਹਦੀ ਕਲਾ ਜੀ।
ਸਰ, ਆਪਣੇ ਘਰ ਦੀ ਗੱਲ ਕਰਦੇ ਹਾਂ।
ਆਪਣਾ ਘਰ ਇੱਕ, it is an old age institution. ਜੋ ਬਜ਼ੁਰਗ ਜਿਨ੍ਹਾਂ ਨੂੰ ਬੱਚੇ ਨਹੀਂ ਸੰਭਾਲਦੇ, ਘਰੋਂ ਬਾਹਰ ਕੱਢ ਦਿੰਦੇ ਨੇ, ਉਹਨਾਂ ਨੂੰ ਅਸੀਂ ਸਹਾਰਾ ਦਿੰਦੇ ਹਾਂ। ਮੇਰਾ ਨਾਮ ਬਲਬੀਰ ਸਿੰਘ ਸੈਣੀ ਹੈ। I am the founder member, founder trustee of the trust. ਤੇ ਟਰਸਟ ਪਿਛਲੇ 17 ਸਾਲ ਤੋਂ ਐਗਜ਼ਿਸਟੈਂਸ 'ਚ ਹੈਗਾ ਜੀ ਰੋਪੜ ਵਿਖੇ। And they are doing good job. ਅਸੀਂ ਉਹਨਾਂ ਨੂੰ ਰਿਹਾਇਸ਼ ਦਾ, ਖਾਣ ਪੀਣ ਦਾ ਤੇ ਐਂਟਰਟੇਨਮੈਂਟ ਦਾ, ਜਿਵੇਂ ਕਿ ਅੱਜ ਕੱਲ੍ਹ ਯੋਗਾ ਕਲਾਸਿਸ ਚੱਲ ਰਹੀਆਂ ਨੇ ਉਹਨਾਂ ਵਾਸਤੇ, ਤੇ ਉਹਨਾਂ ਦੀ ਹੈਲਥ ਬਾਰੇ ਵੀ ਜੋ ਸਾਡੇ ਡਾਕਟਰ ਪਰਮਾਰ ਸਾਹਿਬ ਹੈਗੇ ਨੇ ਉੱਥੇ, ਉਹਨਾਂ ਦਾ ਕਲੀਨਿਕ ਹੈਗਾ ਜੀ ਰੋਪੜ 'ਚ ਇੱਕ। ਉਹ ਵੀ ਸਾਡੇ ਨਾਲ ਐਸੋਸੀਏਟਡ ਹੈਗੇ ਨੇ, ਜੁੜੇ ਹੋਏ ਨੇ। ਉਹਨਾਂ ਨੂੰ ਅਸੀਂ ਪੈਟਰਨ ਬਣਾ ਕੇ ਰੱਖਿਆ, ਜੇ ਕੋਈ ਦੁੱਖ ਤਕਲੀਫ ਹੁੰਦੀ ਹੈ, ਜੋ ਉੱਥੇ ਰਹਿ ਰਹੇ ਨੇ ਬਜ਼ੁਰਗ, they are being looked after. Medical ਦਾ ਕੋਈ ਪ੍ਰੋਬਲਮ ਨਹੀਂ ਹੈਗਾ ਜੀ। ਖਾਣ ਪੀਣ ਦਾ ਕੋਈ ਪ੍ਰੋਬਲਮ ਨਹੀਂ, ਤੇ ਐਂਟਰਟੇਨਮੈਂਟ ਦਾ ਮੈਗਜ਼ੀਨਸ, ਨਿਊਜ਼ਪੇਪਰ, ਹਰ ਇੱਕ ਚੀਜ਼ ਪ੍ਰੋਵਾਈਡ ਕੀਤੀ ਜਾਂਦੀ ਹੈ। ਤੇ ਜੋ ਵੀ ਫੈਸਟੀਵਲ ਹੁੰਦੇ ਨੇ ਛੋਟੇ ਮੋਟੇ, ਦੁਸਹਿਰਾ, ਦੀਵਾਲੀ, ਉਹ ਵੀ ਅਸੀਂ ਸੈਲੀਬ੍ਰੇਟ ਕਰਦੇ ਹਾਂ ਬਜ਼ੁਰਗਾਂ ਦੇ ਨਾਲ।
ਇਹ ਸਰ ਮੈਂ ਪੁੱਛਣਾ ਚਾਹੂੰਗੀ, ਇਹਦੇ ਵਿੱਚ ਜਿਹੜੇ ਲੋਕ ਰਹਿੰਦੇ ਨੇ, ਜਿਹੜੇ ਬਜ਼ੁਰਗਾਂ ਨੂੰ ਤੁਸੀਂ ਰੱਖਿਆ ਹੋਇਆ, ਜਿਨ੍ਹਾਂ ਨੂੰ ਆਸਰਾ ਦਿੱਤਾ ਹੈ, ਇਹ ਕੋਈ ਪਾਰਟਿਕੂਲਰ ਕੈਟਾਗਰੀ ਦੇ ਨੇ? ਕਿਸੇ ਦੇ ਜਵਾਕ ਬਾਹਰ ਨੇ ਜਾਂ ਕੋਈ ਬਿਮਾਰ ਹੈ ਜਾਂ ਕਿਸੇ ਦਾ ਜਵਾਕ ਨਹੀਂ ਹੈ, ਇਹ ਕਿਹੜੇ ਲੋਕ ਨੇ?
ਇਹਦੇ 'ਚ ਦੋਨੋਂ ਕੈਟਾਗਰੀਜ਼ ਹੈਗੀਆਂ ਨੇ। ਇੱਕ ਬਜ਼ੁਰਗ ਹੋਇਆ ਸਾਡੇ ਕੋਲ ਜਦੋਂ ਹੁਣ ਕੋਈ ਫੈਮਿਲੀ 'ਚ ਕੋਈ ਨਹੀਂ ਹੈਗਾ, ਰਾਈਟ, ਦੂਜਾ ਬਜ਼ੁਰਗ ਜੋ ਸਰਦਾਰ ਜੀ ਹੈਗਾ ਹੈ, ਜਿਵੇਂ he is a medical case ਤੇ ਉਸ ਨੂੰ ਕੋਈ ਲੁੱਕ ਆਫਟਰ ਕਰਨ ਵਾਲਾ ਨਹੀਂ ਹੈਗਾ। ਥਰਡ ਜੈਂਟਲਮੈਨ, ਉਹਦਾ ਇੱਕ ਬੇਟਾ ਸੀ RBI 'ਚ, he died recently, ਉਹ ਪੈਸੇ ਭੇਜਦਾ ਹੁੰਦਾ ਸੀ।
ਅੱਛਾ ਜੀ।
ਤੇ ਹੁਣ ਜਿਹੜੀ ਬਹੂ ਹੈਗੀ, ਨੂੰਹ ਹੈ ਨਾ, ਉਹ ਪੈਸਾ ਭੇਜਦੀ ਹੈਗੀ ਉਹਦੇ ਬਾਰੇ 'ਚ।
ਅੱਛਾ ਜੀ।
ਤੇ ਕੁਝ ਮੈਂਬਰ ਨੇ ਜਿਨ੍ਹਾਂ ਦੀ ਕੁਝ ਕੰਟਰੀਬਿਊਸ਼ਨ ਆਂਦੀ ਜੇ।
ਹਾਂਜੀ।
ਕੁਝ ਮੈਂਬਰ ਹੈ ਜਿਹਨਾਂ ਦੀ ਕੋਈ ਕੰਟਰੀਬਿਊਸ਼ਨ ਨਹੀਂ, but we look after them.
ਜੀ।
ਜੋ ਸਾਡੇ ਟਰਸਟੀ ਨੇ, ਉਹ ਵੀ ਪੈਸਾ ਕੰਟਰੀਬਿਊਟ ਕਰਦੇ ਨੇ ਹਰ ਹਰ ਮਹੀਨੇ।
ਜੀ।
ਔਰ ਐਟ the same time ਅਸੀਂ ਜੋ ਸਾਡੀ ਸੁਸਾਇਟੀ ਹੈ, ਅਸੀਂ ਜਾਂਦੇ ਉਹਨਾਂ ਕੋਲੋਂ, ਅਸੀਂ ਪੈਸਾ ਇਕੱਠਾ ਕਰਦੇ ਹਾਂ, then we look after them. And at the same time ਜੋ ਇਨਕਮ ਟੈਕਸ ਐਗਜ਼ੈਂਪਸ਼ਨ ਸਾਨੂੰ ਮਿਲੀ ਹੋਈ ਹੈ, With a great effort we got that also.
ਜੀ। ਜੀ।
So that is quite beneficial. ਜੋ ਕੋਈ ਸਾਨੂੰ ਪੈਸਾ ਦੇਗਾ, ਦਾਨ ਕਰੇਗਾ, ਡੋਨੇਸ਼ਨ ਦੇਗਾ, ਉਸ ਨੂੰ ਉਹ ਐਗਜ਼ੈਂਪਸ਼ਨ ਮਿਲ ਜਾਏਗੀ ਉੱਥੇ।
ਜੀ।
ਜਿਹੜਾ ਦੂਜਾ ਟਰਸਟ ਹੈ ਮੈਂ ਲੁੱਕ ਆਫਟਰ ਕਰ ਰਿਹਾ as chairman, that is Saini Charitable Education Trust.
ਜੀ।
ਉੱਥੇ ਅਸੀਂ ਜੋ ਨੀਡੀ ਬੱਚੇ ਨੇ, but who are brilliant, scoring more than 70%, ਉਹਨਾਂ ਬੱਚਿਆਂ ਨੂੰ ਅਸੀਂ ਹਰ ਸਾਲ ਵਜ਼ੀਫਾ ਪ੍ਰਦਾਨ ਕਰਦੇ ਹੈਗੇ। ਬਟ ਓਨਲੀ ਦੋਸ ਕਿਡਸ, ਉਹੀ ਬੱਚੇ, ਲੜਕੇ ਲੜਕੀਆਂ ਜਿਹੜੇ ਕਿ ਪ੍ਰੋਫੈਸ਼ਨਲ ਡਿਗਰੀ ਕਰ ਰਹੇ ਨੇ, ਨਰਸਿੰਗ ਦਾ course, diploma, degree, PhD, this type of thing, ਜਾਂ PhD ਕਰ ਰਹੇ ਨੇ। ਉਹ ਕੋਈ ਰੁਪੀਸ ਅਪਰੋਕਸੀਮੇਟਲੀ 9 ਲੱਖ ਰੁਪਏ ਅਸੀਂ ਡਿਸਬਰਸ ਕਰਦੇ ਨੇ ਹਰ ਸਾਲ ਬੱਚਿਆਂ 'ਚ। ਬੱਚੇ ਉਹ ਜਿਨ੍ਹਾਂ ਦੇ ਘਰਾਂ ਦੀ ਮਾਇਕ ਹਾਲਤ ਵਧੀਆ ਨਹੀਂ ਹੈ, they need some support.
ਜੀ।
ਹਾਲਾਂਕਿ ਇਹ ਸਰਕਾਰ ਦਾ ਕੰਮ ਹੈ, ਪਰ ਅਸੀਂ ਵੀ ਉਸ ਦੀ ਕੁਛ ਨਾ ਕੁਛ ਯੋਗਦਾਨ ਪਾਈ ਜਾ ਰਹੇ ਹਾਂ। ਉਹਦਾ ਮੈਂ ਚੇਅਰਮੈਨ ਹੈਗਾ ਇਨ that. ਔਰ ਇਸ ਟਰਸਟ ਨੂੰ ਅਸੀਂ ਚਲਾਉਂਦੇ ਹੋਏ ਸਾਨੂੰ 22 ਸਾਲ ਹੋ ਗਏ ਨੇ। For the last 22 years we are running this.
Saini sir, with due respect, ਮੈਂ ਪੁੱਛਣਾ ਚਾਹੂੰਗੀ ਕਿ ਕਾਫੀ ਸਾਲ ਤੋਂ ਕਾਫੀ ਟਰਸਟ ਚੱਲਦੇ ਨੇ ਨਾ, ਚਾਹੇ ਉਹ ਸਿਕਿਉਰਿਟੀ ਲਈ ਹੋਏ, ਚਾਹੇ ਮੈਡੀਕਲ ਐਮਰਜੈਂਸੀ ਲਈ ਹੋਏ, ਚਾਹੇ ਐਜੂਕੇਸ਼ਨ ਲਈ ਹੋਏ, ਪਰ ਲੋਕਾਂ ਦਾ ਫੇਰ ਵੀ if buts ਰਹਿੰਦੇ ਆ ਇਸ ਚੀਜ਼ ਨੂੰ ਲੈ ਕੇ, NGOs ਨੂੰ ਲੈ ਕੇ, ਵੀ ਉਹਨਾਂ ਨੂੰ ਲੱਗਦਾ ਵੀ ਸ਼ਾਇਦ ਸਾਡਾ ਪੈਸਾ ਗਲਤ ਜਗ੍ਹਾ ਨਾ ਚੱਲ ਜੇ।
We started this trust.
ਜੀ।
ਮਤਲਬ ਇਸ ਸੈਂਚੁਰੀ ਦੇ ਸ਼ੁਰੂ ਵਿੱਚ ਅਸੀਂ ਇਸ ਟਰਸਟ ਚਾਲੂ ਕੀਤਾ। ਸਾਡੇ ਚੇਅਰਮੈਨ ਸੀ ਉਸ ਵੇਲੇ ਸ਼੍ਰੀ ਲੇਖਰਾਜ ਮੁੰਦਰਾ ਜੀ, he no more in this world. ਉਹਨਾਂ ਨੇ ਇਹ ਸੋਚ ਸੀ, ਉਹਨਾਂ ਦਾ ਆਈਡੀਆ ਸੀ ਕਿ ਚਾਲੂ ਕਰੀਏ। We started with nine members contributing rupees 10,000 only, 90,000 ਰੁਪਇਆ ਸੀ। ਪਰ ਜਿਹੜਾ ਸਾਡਾ ਟਰਸਟ ਹੈਗਾ ਵੀ ਇਹ ਟਰਸਟ ਵਰਦੀ ਹੈ ਸਾਡਾ, ਮਤਲਬ ਜੋ ਮਾਰਕੀਟ 'ਚ ਲੋਕੀ ਬੈਠੇ ਨੇ ਸਮਾਜ ਦੇ ਵਿੱਚ, ਉਹਨਾਂ ਨੂੰ ਪਤਾ ਕਿ ਇਹ ਇਮਾਨਦਾਰ ਬੰਦੇ ਹੈਗੇ ਨੇ। ਅੱਜ ਸਾਡੇ ਕੋਲ 1.5 ਕਰੋੜ ਰੁਪਇਆ ਹੈਗਾ ਜੀ। 90,000 ਤੋਂ ਚਾਲੂ ਕਰਕੇ ਵਿਦਇਨ ਸ਼ਾਰਟ ਪੀਰੀਅਡ ਲੋਕੀ ਦਿੰਦੇ ਤਾਂ ਹੀ ਨੇ ਕਿ ਉਹਨਾਂ ਨੂੰ ਕੌਨਫੀਡੈਂਸ ਹੈ ਕਿ ਬੰਦੇ ਇਮਾਨਦਾਰ ਨੇ।
ਜੀ।
ਇਹ ਪੈਸਾ ਗਲਤ ਜਗ੍ਹਾ ਨਹੀਂ ਜਾਏਗਾ, ਅਦਰਵਾਈਜ਼ ਪੈਸਾ ਨਹੀਂ ਆਏਗਾ ਤੁਹਾਨੂੰ ਕਦੇ ਵੀ।
ਜੀ, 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 ਜੀ।
ਜਿੰਨੇ ਵੀ ਮੇਰੇ ਟਰਸਟੀ ਹੈਗੇ ਨੇ, we all are contributing every month. ਇਹ ਗੱਲ ਇਹ ਨਹੀਂ ਕਿ ਬਾਹਰੋਂ ਪੈਸਾ ਆ ਰਿਹਾ, ਸਿਰਫ ਉਸੇ ਪੈਸੇ ਨੂੰ ਅਸੀਂ ਯੂਜ਼ ਕਰ ਰਹੇ ਹਾਂ। We are also contributing.
ਜੀ।
ਮੇਰੇ ਬੱਚੇ ਚੰਗੀ ਪੋਜੀਸ਼ਨ 'ਚ ਹੈਗੇ ਨੇ ਹਰ ਜਗ੍ਹਾ।
ਉਹ ਵੀ ਪੈਸੇ ਭੇਜਦੇ ਨੇ ਸਾਨੂੰ। ਸੋ ਵੀ ਜਿੰਨੇ ਵੀ ਮੈਂਬਰਾਂ ਹੈਗੇ ਨੇ, ਜਿੰਨੇ ਵੀ ਟਰਸਟੀਜ਼ ਹੈਗੇ ਨੇ, all are contributing toward this, ਔਰ ਸਾਨੂੰ ਬਾਹਰ ਤੋਂ ਵੀ ਮਾਇਆ ਦੀ ਕੋਈ ਦਿੱਕਤ ਨਹੀਂ ਹੈਗੀ। ਔਰ ਜੋ ਸਾਡਾ ਤੀਜਾ ਟਰਸਟ ਹੈ, ਉਹ ਹੈਗਾ ਸਾਡਾ ਸੈਣੀ ਭਵਨ ਰੋਪੜ 'ਚ। ਉਹਦੇ ਵਿੱਚ ਸਾਡੇ ਤਿੰਨ ਸਕੂਲ ਨੇ। ਉਹਦੇ ਵਿੱਚੋਂ ਅੰਡਰ ਪ੍ਰਿਵਿਲੇਜ ਸੈਕਸ਼ਨ ਨੇ, ਉਹਨਾਂ ਦੀਆਂ ਜਿਹੜੀਆਂ ਬੱਚੀਆਂ ਹੈਗੀਆਂ, ਲੜਕੀਆਂ ਨਾ, ਉਹਨਾਂ ਨੂੰ ਅਸੀਂ ਤਿੰਨ ਤਰ੍ਹਾਂ ਦੇ ਉੱਥੇ ਕੋਰਸਿਸ ਕਰਵਾ ਰਹੇ ਨੇ। ਇੱਕ ਤਾਂ ਸਿਲਾਈ ਕਢਾਈ ਦਾ ਜੀ, ਇੱਕ ਫੈਸ਼ਨ ਡਿਜ਼ਾਈਨਿੰਗ ਦਾ ਤੇ ਤੀਜਾ ਜੋ ਹੈ ਬਿਊਟੀਸ਼ੀਅਨ ਆਰਟ ਸੈਂਟਰ।
ਠੀਕ ਹੈ। ਠੀਕ ਹੈ।
ਅੰਡਰ ਪ੍ਰਿਵਿਲੇਜ ਸੈਕਸ਼ਨ ਤੋਂ ਆਉਂਦੇ ਨੇ ਬੱਚੇ, ਲੜਕੀਆਂ ਇਹ, ਤਾਂ ਕਿ ਇਹ ਆਪਣੇ ਕੋਈ ਕੰਮਕਾਰ ਬਾਹਰ ਇੱਥੇ ਸਟਾਰਟ ਕਰਕੇ, ਸਿੱਖ ਕੇ ਕੁਛ ਇਹ ਜ਼ਿੰਦਗੀ 'ਚ ਅੱਗੇ ਵਧ ਸਕਣ, ਕਿਸੇ ਤੇ ਡਿਪੈਂਡੈਂਟ ਨਾ ਰਹਿਣ।
ਬਹੁਤ ਵਧੀਆ ਸਰ।
ਸਿਲਾਈ ਕਢਾਈ ਦਾ ਤੇ ਅਸੀਂ 91 ਤੋਂ ਚਾਲੂ ਕੀਤਾ ਹੋਇਆ ਜੀ। ਇਹਦੇ 'ਚ ਘੱਟੋ ਘੱਟ 15,000 ਬੱਚੇ ਪਾਸ ਹੋ ਚੁੱਕੇ ਨੇ। ਜਿਹੜੇ ਬਾਕੀ ਦੇ ਦੋ ਟਰਸਟ ਸਕੂਲ ਹੈਗੇ ਨੇ, ਉਹ ਅਸੀਂ ਲੇਟ ਚਾਲੂ ਕੀਤੇ ਨੇ। ਉਹਦੇ 'ਚ ਵੀ ਕੋਈ 1000 ਦੇ ਕਰੀਬ ਬਿਊਟੀਸ਼ੀਅਨ ਵੱਲੋਂ ਵੀ ਤੇ ਦੂਜਾ ਜਿਹੜਾ ਸਾਡਾ ਫੈਸ਼ਨ ਡਿਜ਼ਾਈਨਿੰਗ ਦਾ, ਉੱਥੇ ਵੀ 1000 ਕੁ ਬੱਚੇ ਪਾਸ ਆਊਟ ਹੋ ਚੁੱਕੇ ਨੇ।
Commendable sir, more power to you, ਕਿਉਂਕਿ ਪੈਸਾ ਤਾਂ ਹਰ ਕੋਈ ਲਾ ਦਿੰਦਾ ਹੈ, ਪਰ ਆਪਣੇ ਐਫਰਟਸ ਲਾਣਾ, ਇੰਡੀਵਿਜੂਅਲ ਐਫਰਟਸ ਲੈਣਾ, ਆਪਣਾ ਵਕਤ ਲਾਣਾ, ਇਹ ਬਹੁਤ ਕਾਬਿਲੇ
ਮੈਡਮ, ਇਹਦੇ ਦੋ ਚੀਜ਼ਾਂ ਨੇ। ਇੱਕ ਤੇ ਜਿਹੜੇ ਬੰਦੇ ਰਿਟਾਇਰ ਨੇ ਨਾ ਮੇਰੇ ਵਰਗੇ, ਜਿਹਨਾਂ ਦੇ ਬੱਚੇ ਵੈਲ ਸੈੱਟ ਨੇ ਤੇ ਆਮਦਨ ਪੱਖੋਂ ਉਹਨਾਂ ਨੂੰ ਜ਼ਰੂਰਤ ਨਹੀਂ ਹੈ ਕਿਸੇ ਪੈਸੇ ਦੀ।
ਹਾਂ, ਬਿਲਕੁਲ ਜੀ।
ਠੀਕ ਹੈ, ਪੈਨਸ਼ਨਰ ਨੇ, ਓਲਡ ਏਜ ਹੈਗੀ ਹੈ, so they are doing well.
Absolutely.
ਤੇ ਉਹ ਮਨ 'ਚ ਕੋਈ ਉਹ ਇੱਛਾ ਨਹੀਂ ਕਿ ਮੈਂ ਇੱਥੋਂ ਗ੍ਰੈਬ ਕਰਕੇ ਲੈ ਜਾਣਾ ਹੈਗਾ।
ਜੀ ਜੀ।
ਉਸ ਦੇ ਅੱਛਾ, ਦੂਸਰੀ ਗੱਲ ਇਹ ਵੀ ਹੁੰਦੀ ਹੈ ਕਿ ਸਾਨੂੰ ਕੋਈ ਵਿਰਸੇ 'ਚ ਮਿਲਿਆ ਹੁੰਦਾ ਹੈ। ਜੋ ਵਿਰਸੇ 'ਚ ਸਾਨੂੰ ਮਿਲਿਆ ਹੈ ਨਾ, ਸਾਡੇ ਧਰਮ ਕਰਕੇ, ਬਾਬੇ ਨਾਨਕ ਦੀ ਕਿਰਪਾ ਹੈਗੀ ਹੈ। ਤੇ ਉਸ ਪੱਖੋਂ ਮਨ 'ਚ ਲਾਲਚ ਕੋਈ ਨਹੀਂ ਹੈਗਾ। So that way we are serving the people.
Thank you so much, sir.
Thank you.